ਦਾ ਬਿਰਤਾਂਤ ਸਿਰਜਿਆ ਜਾਏਗਾ। ਅੱਜ ਮੀਡੀਆ ਵੱਲੋਂ ਔਰ ਸਾਰੇ ਹੋਰ ਸਾਰੇ ਹਲਕਾ ਹਲਕਿਆਂ ਵੱਲੋਂ ਇਸ ਗੱਲ ਬਾਰੇ ਸਵਾਲ ਕੀਤਾ ਜਾ ਰਿਹਾ ਹੈ ਕਿ ਇਸ ਪਾਰਟੀ ਦੇ ਵਿੱਚ ਕੀ ਵੱਖਰਾ ਹੈ, ਕੀ ਗੱਲ ਨਵੀਂ ਲੈ ਕੇ ਆਏਗੀ, ਕਿਸ ਢੰਗ ਦੇ ਨਾਲ ਪੰਜਾਬ ਦੀ ਅਗਵਾਈ ਕਰੇਗੀ। ਉਸ ਵਾਸਤੇ ਖਾਲਸਾ ਜੀ, ਬੜੀ ਗੱਲ ਸਪਸ਼ਟ ਹੈ ਕਿ ਜੋ ਅਕਾਲੀ ਦਲ ਜਾਂ ਹੋਰ ਜੋ ਸੰਸਥਾਵਾਂ ਸਿੱਖ ਪੰਥ ਦੀ ਅਗਵਾਈ ਦਾ ਦਮ ਭਰਦੀਆਂ ਨੇ, ਉਹਨਾਂ ਕੋਲੋਂ ਉਹ ਗੱਲ ਨਹੀਂ ਹੋ ਸਕੀ ਜਿਹੜੀ ਕਿ ਪੰਜਾਬ ਦੀ ਰਾਖੀ ਲਈ, ਪੰਜਾਬ ਦੀ ਨਵੀਂ ਰਾਜਨੀਤੀ ਲਈ ਆਉਣਾ ਚਾਹੀਦੀ ਹੈ। ਸੋ ਮੈਂ ਸਿਰਫ ਪੈਰਾ ਪੜ੍ਹਾਂਗਾ, ਉਸ ਤੋਂ ਬਾਅਦ ਮੈਂ ਇਸ ਆਪਣੀ ਗੱਲ ਨੂੰ ਸਮਾਪਤ ਕਰਾਂਗਾ, ਨਾਲ ਨਾਲ ਡਰਾਫਟ ਕਰਾਂਗਾ। ਖਾਲਸਾ ਜੀ, ਸ੍ਰੀ ਮੁਕਤਸਰ ਐਲਾਨਨਾਮੇ 'ਚ ਕਿਹਾ ਗਿਆ, ਇਹ ਅਕਾਲੀ ਦਲ ਵਾਰਿਸ ਪੰਜਾਬ ਦੇ ਸਿੱਖ ਪੰਥ ਦੇ ਪੰਜਾਬ ਦੀ ਬਦਲਵੀਂ ਰਾਜਨੀਤੀ ਦਾ ਜੋ ਬਿਰਤਾਂਤ ਸਿਰਜਣ ਜਾ ਰਿਹਾ ਹੈ, ਉਸ ਦਾ ਮੂਲ ਆਧਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੁਦਰਤ ਮੁਖੀ ਤੇ ਲੋਕ ਭਗਤੀ ਤੇ ਸਮਾਧੀ ਚਿੰਤਨ ਉੱਤੇ ਆਧਾਰਿਤ ਕਰਤਾਰਪੁਰੀ ਮਾਡਲ ਹੋਵੇਗਾ। ਹੁਣ ਤੁਹਾਡੇ ਵਾਸਤੇ ਇਹ ਦੋ ਤਿੰਨ ਗੱਲਾਂ ਨਵੀਆਂ ਨੇ, ਦੋ ਤਿੰਨ ਗੱਲਾਂ ਬਿਲਕੁਲ ਨਵੀਆਂ ਨੇ ਕਿ ਇਹ ਪਾਰਟੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਤੇ ਆਧਾਰਿਤ ਆਪਣੀ ਜਿਹੜੀ ਪਾਰਟੀ ਜਿਹੜੀ ਸਰਗਰਮੀਆਂ ਨੇ, ਪਾਰਟੀ ਸਟਰਕਚਰ ਹੈ, ਪਾਰਟੀ ਦੀ ਨੀਤੀਆਂ ਬਣਾਏਗੀ। ਹਰ ਪਾਰਟੀ ਦਾ ਕੋਈ ਨਾ ਕੋਈ ਵਿਚਾਰਧਾਰਕ ਆਧਾਰ ਹੁੰਦਾ ਹੈ, ਚਾਹੇ ਉਹ ਤਾਮਿਲਨਾਡੂ ਦੇਖ ਲਓ, ਚਾਹੇ ਕਮਿਊਨਿਸਟਾਂ ਦਾ ਰਾਜ ਦੇਖ ਲਓ, ਚਾਹੇ ਹਿੰਦੁਸਤਾਨ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਰਾਜ ਹੈ, ਹੋਰ ਸਾਰੀਆਂ ਪਾਰਟੀ ਦਾ ਆਪਣੀ ਵਿਚਾਰਧਾਰਕ ਹੁੰਦੀ ਹੈ। ਉਸ ਵਿਚਾਰਧਾਰਾ ਦੇ ਆਧਾਰ ਤੇ ਜਿਹੜੀ ਪਹਿਲੀਆਂ ਪਾਰਟੀਆਂ ਸੀਗੀਆਂ ਜਾਂ ਜਿਹੜੀ ਸਾਡੀ ਸ਼੍ਰੋਮਣੀ ਅਕਾਲੀ ਦਲ ਸੀ, ਉਹਨੇ ਭਾਵੇਂ ਰਾਜਨੀਤਿਕ ਮੁੱਦੇ ਲੈ ਕੇ ਆਏ। ਦੇਖੋ ਖਾਲਸਾ ਜੀ, ਤੁਹਾਡੇ ਸਾਹਮਣੇ ਤਿੰਨ ਤਰ੍ਹਾਂ ਦੇ ਤਿੰਨ ਤਰ੍ਹਾਂ ਦਸਤਾਵੇਜ਼ ਨੇ। ਅੱਜ ਸਾਡੀ ਜੋ ਇਸ ਪਾਰਟੀ ਨੇ ਜ਼ਿੰਮੇਵਾਰੀ ਲਗਾਈ ਹੈ ਕਿ ਅਸੀਂ ਇਸ ਵਾਸਤੇ ਜੋ ਸਾਡੀ ਕਮੇਟੀ ਬਣੀ ਹੈ ਕਿ ਅਸੀਂ ਇਸ ਵਾਸਤੇ ਤਿਆਰ ਕਰਕੇ ਦਈਏ, ਸਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਅਸੀਂ ਪਿਛਲੇ ਜੋ ਸਾਡੇ ਡਾਕੂਮੈਂਟਸ ਆਏ ਨੇ ਸਿੱਖ ਪੰਥ ਦੇ ਸਾਹਮਣੇ, ਉਹਨਾਂ ਉਹਨਾਂ ਦਾ ਐਨਾਲਿਸਿਸ ਕਰਾਂਗੇ। ਐਨਾਲਿਸਿਸ ਕਰਕੇ ਉਸ ਜੋ ਇੱਕ ਸੈਂਟਰ ਜਾਂ ਜੋ ਯੋਗ ਏਜੰਡਾ ਬਣਦਾ ਉਸ ਵੱਲ ਤੁਹਾਨੂੰ ਦਿਆਂਗੇ। ਸੋ ਇਸ ਕਰਕੇ ਅਨੰਦਪੁਰ ਦਾ ਮਤਾ, ਅੰਮ੍ਰਿਤਸਰ ਐਲਾਨਨਾਮੇ ਜਿਹੜੀ ਚੁਰਾਨਵੇਂ ਚ ਅੱਜ ਕਨਫੈਡਰੇਸ਼ਨ ਦਾ ਮੁੱਦਾ ਤੇ ਸੋਵਰਨਟੀ ਦਾ ਮੁੱਦਾ, ਇਹ ਤਿੰਨ ਡਾਕੂਮੈਂਟਸ ਨੇ। ਇਹਨਾਂ ਡਾਕੂਮੈਂਟਸ ਦੇ ਆਧਾਰ ਤੇ ਅਸੀਂ ਆਪਣੀ ਸਾਰਾ ਏਜੰਡਾ ਤਿਆਰ ਕਰਕੇ ਦਿਆਂਗੇ, ਇਹ ਜੋ ਸਮਾਂ ਦੱਸ ਦਿੱਤਾ ਗਿਆ। ਦੂਜਾ ਮੁੱਦਾ ਇਹ ਹੈ ਕਿ ਵਿਸਵਾਦੀ ਚਿੰਤਨ ਜਿਹੜਾ ਹੈ, ਉਹ ਵਿਸਵਾਦੀ ਚਿੰਤਨ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਤੇ ਆਧਾਰਿਤ ਹੈ। ਕਰਤਾਰਪੁਰ ਸਾਹਿਬ ਵਿਖੇ ਗੁਰੂ ਨਾਨਕ ਸਾਹਿਬ ਨੇ ਜੋ ਮਾਡਲ ਦਿੱਤਾ ਹੈ, ਅਸੀਂ ਉਸ ਆਧਾਰ ਤੇ ਆਪਣੀ ਪਾਰਟੀ ਦਾ, ਤੁਹਾਡੀ ਆ ਪਾਰਟੀ ਦਾ ਜੋ ਏਜੰਡਾ ਤਿਆਰ ਕਰਕੇ ਦਿਆਂਗੇ। ਸੋ ਮੈਂ ਸਮਝਦਾ ਕਿ ਬਹੁਤ ਤੁਹਾਡੇ ਕੋਲ ਸਮਾਂ ਨਹੀਂ ਹੈਗਾ। ਸੋ ਜੋ ਕਿਰਤ ਕਰੋ ਨਾਮ ਜਪੋ ਤੇ ਵੰਡ ਛਕੋ ਦਾ ਜੋ ਸਿਧਾਂਤ ਹੈ, ਉਸ ਨੂੰ ਲੈ ਕੇ ਅਸੀਂ ਬਦਲਵੀਂ ਰਾਜਨੀਤੀ ਲੈ ਕੇ ਆਵਾਂਗੇ। ਬਦਲਵੀਂ ਰਾਜਨੀਤੀ ਪੰਜਾਬ ਤੋਂ ਲੈ ਕੇ ਹਰਿਆਣਾ, ਹਿੰਦੁਸਤਾਨ ਔਰ ਸਾਰੀ ਦੁਨੀਆ 'ਚ ਜੋ ਵਸਦੇ ਸਿੱਖ ਨੇ, ਉਹਨਾਂ ਦੀ ਹਿੱਤਾਂ ਦੀ ਰਾਖੀ ਕਰੇਗੀ ਔਰ ਉਹਨਾਂ ਵਾਸਤੇ ਇੱਕ ਨਵਾਂ ਐਸਾ ਰੋਡ ਮੈਪ ਤਿਆਰ ਕਰੇਗੀ ਜਿਹਨਾਂ ਪੰਜਾਬ ਦੀ ਨੀਤੀਆਂ ਜੁੜੇ ਰਹਿਣ ਔਰ ਉਸ ਦੇ ਨਾਲ ਕਿ ਪੰਜਾਬ ਜਿਹੜਾ ਹੋਰ ਤਰੱਕੀ ਕਰ ਸਕੇ। ਆਖਰੀ ਗੱਲ, ਕਿ ਇਹ ਪਾਰਟੀ ਇੱਕ ਤਰ੍ਹਾਂ ਦੀ ਕੈਟਾਲਿਸਟ ਹੋਏਗੀ। ਜਿਵੇਂ ਤੁਸੀਂ ਸ- ਦੁੱਧ ਵਿੱਚ ਜੰਮੀ ਦੁੱਧ ਦਹੀਂ ਜਮਾਉਂਦੇ ਹੋ ਨਾ ਜੀ, ਦਹੀਂ ਜਮਾਉਂਦੇ ਹੋ, ਦਹੀਂ ਦੁੱਧ ਬਣ ਜਾਂਦਾ ਹੈ। ਇਹ ਪਾਰਟੀ ਇੱਕ ਨਵਾਂ ਇਤਿਹਾਸ ਸਿਰਜੇਗੀ, ਪ੍ਰੋਵਾਈਡਡ ਕਿ ਪਾਰਟੀ ਪਾਰਟੀ ਠੀਕ ਤਰ੍ਹਾਂ ਚੱਲੇ, ਇਸ ਨੂੰ ਜਿਹੜਾ ਮੈਂਬਰਸ਼ਿਪ ਬਣੇ, ਨਵੀਂ ਲੀਡਰਸ਼ਿਪ ਆਉਣ, ਕਿਉਂਕਿ ਕੰਮ ਕੋਈ ਸੌਖਾ ਨਹੀਂ ਹੈ, ਇਹ ਬਹੁਤ ਵੱਡਾ ਕੰਮ ਹੈ। ਇਸ ਵਾਸਤੇ ਮੈਂ ਸਮਝਦਾ ਕਿ ਜੋ ਕੁਛ ਵੀ ਇਸ ਵਾਸਤੇ ਕਮੇਟੀ ਵੱਲੋਂ ਕੀਤੀ ਗਈ ਹੈ, ਉਸ ਵਾਸਤੇ ਇੱਕ ਬਿਰਤਾਂਤ ਨੈਰੇਟਿਵ ਸਿਰਜੇਗੀ, ਜੋ ਕਿ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਤੇ ਆਧਾਰਿਤ ਹੋਏਗਾ। ਇਹਦੇ 'ਚ ਸਾਰੇ ਜੋ ਇਸ਼ੂ ਹੈਗੇ ਨੇ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਔਰ ਦੁਨੀਆ ਦੇ ਜੋ ਇਸ਼ੂ ਜੀਓ ਪੋਲਿਟਿਕਸ ਦੇ, ਸਾਰਾ ਅਸੀਂ ਲੈ ਕੇ ਆਵਾਂਗੇ। ਇਸ ਬਾਰੇ ਜੋ ਸਾਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਮੈਂ ਆਪਣੇ ਦੂਜੇ ਸਾਥੀ ਸਰਬਜੀਤ ਸੋਹਲ, ਡਾਕਟਰ ਭਗਵਾਨ ਸਿੰਘ ਹੁੱਡਾ ਨਾਲ ਗੱਲ ਕਰਕੇ ਇਸ ਬਾਰੇ ਅਸੀਂ ਬੈਠਾਂਗੇ। ਬੈਠ ਕੇ ਜੋ ਇਹਦੇ ਵਾਸਤੇ ਜੋ ਏਜੰਡਾ ਬਣੇਗਾ, ਉਸ ਵਾਸਤੇ ਤਿਆਰ ਕਰਕੇ ਅਸੀਂ ਦੇਵਾਂਗੇ। ਅੱਗੇ ਇਹਨਾਂ ਨੇ ਕਿਵੇਂ ਲਾਗੂ ਕਰਨਾ ਹੈ, ਕਿਵੇਂ ਇਸ ਨੂੰ ਅੱਗੇ ਜਾ ਕੇ ਚਲਾਉਣਾ ਹੈ, ਇਹਨਾਂ ਦੀ ਜ਼ਿੰਮੇਵਾਰੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।